ਕਹਿੰਦੇ ਵੜਿੰਗ ਸਾਹਿਬ ਨੇ ਜਿਹੜੇ ਉਹਨਾਂ ਨੇ ਗੁਜਰਾਤ 'ਚ ਟਿਕਟਾਂ ਮਹਿੰਗੀਆਂ ਵੇਚੀਆਂ, ਉਸ ਤੋਂ ਬਾਅਦ ਮਹਿੰਗੀਆਂ ਗੱਡੀਆਂ ਤੇ ਜ਼ਮੀਨਾਂ ਖਰੀਦੀਆਂ। ਉਹ ਕਹਿੰਦੇ ਕਿ ਹਾਈ ਕਮਾਂਡ ਸਾਡੇ ਨਾਲ ਹੈ, ਵਿਚਾਰ ਚਰਚਾ ਅਸੀਂ ਲਗਾਤਾਰ ਕਰ ਰਹੇ ਹਾਂ।
ਸੋ ਇਹ ਜੋੜੀ ਵੱਲੋਂ ਜਦੋਂ ਵੀ ਕੋਈ ਸਵਾਲ ਉੱਠਦੇ ਆ ਜਾਂ ਸਰਗਰਮੀਆਂ ਹੁੰਦੀਆਂ ਤਾਂ ਮੀਡੀਆ, ਰਾਜਸੀ ਹਲਕਿਆਂ, ਸਮਾਜਿਕ ਹਲਕਿਆਂ ਨੋਟਿਸ ਲਿਆ ਜਾਣਾ ਸੁਭਾਵਿਕ ਹੈ। ਸੋ ਨਵਜੋਤ ਕੌਰ ਸਿੱਧੂ ਨੇ ਗੱਲ ਤਾਂ ਦੋ ਤਿੰਨ ਆਗੂਆਂ ਦੀ ਕੀਤੀ ਸੀ, ਪਰ ਹੁਣ ਉਹ ਦੀਵਾਲੀ ਵਾਲੇ ਪਟਾਕਿਆਂ ਦੀ ਤਰ੍ਹਾਂ ਉਹ ਪਟਾਕਿਆਂ ਦਾ ਕੋਈ ਪਤਾ ਨਹੀਂ ਕਿੱਥੇ ਜਾ ਕੇ ਅੰਤ ਹੋਏਗਾ। ਸਪਸ਼ਟ ਸਥਿਤੀ ਇੰਨੀ ਲੜਾਈ ਤੋਂ ਬਾਅਦ ਪਾਰਟੀ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ, ਕੀ ਨਹੀਂ ਲੈਂਦੀ। ਵੱਖ-ਵੱਖ ਬੁਲਾਰੇ, ਵੱਖ-ਵੱਖ ਆਗੂ ਉਹਨਾਂ ਦੀਆਂ ਆਪੋ ਆਪਣੀਆਂ ਟਿੱਪਣੀਆਂ, ਉਹ ਆਪਣੇ ਆਪਣੇ ਅੰਦਾਜ਼ੇ ਨਾਲ ਗੱਲ ਕਰਦੇ ਆ। ਕਹਿੰਦੇ ਘੱਟੋ ਘੱਟ 70% ਜਿਹੜੇ ਕਾਂਗਰਸੀ ਹੈ, ਲੀਡਰਸ਼ਿਪ ਹੈ ਜਾਂ ਆਮ congress ਹੈ, ਉਹ ਕਹਿੰਦੇ ਮੇਰੇ ਨਾਲ ਖੜੀ ਹੈ ਇਸ ਮੁੱਦੇ ਨੂੰ ਲੈ ਕੇ। ਪਰ ਦੋਨਾਂ ਦਾ ਇੱਕ ਪਲੇਟਫਾਰਮ ਤੇ ਖੜੇ ਰਹਿਣਾ ਇਹੋ ਜਿਹੀ ਸਥਿਤੀ 'ਚ ਬਹੁਤ ਹੀ ਮੁਸ਼ਕਲ ਤੇ ਲੱਗਦਾ ਅਸੰਭਵ ਨਜ਼ਰ ਆ ਰਿਹਾ।
ਜੀ ਜੀ ਇਹਦੇ ਨਾਲ ਨਾਲ ਹੁਣ ਸਵਾਲ ਇਹ ਖੜਾ ਹੋ ਜਾਂਦਾ ਹੈ ਵੀ ਜਿਹੜੀ ਸਥਿਤੀ 'ਚ ਸਿਆਸੀ ਤੌਰ ਤੇ ਨਵਜੋਤ ਕੌਰ ਸਿੱਧੂ ਫਸੇ ਹੋਏ ਨੇ ਉਹ ਤਾਂ ਚਲੋ ਹੈ ਹੀ, ਪਰ ਨਾਲ ਨਾਲ ਹੁਣ ਇੱਕ ਕਾਨੂੰਨੀ ਸਥਿਤੀ ਵਿੱਚ ਵੀ ਉਹ ਫਸ ਸਕਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਤੱਥਾਂ ਦੇ ਆਧਾਰ ਤੇ ਹੀ ਸਾਰੀ ਕਾਰਵਾਈ ਹੋ ਰਹੀ ਹੈ। ਇਹ ਹੁਣ ਜਿਹੜਾ ਪੰਜਾਬ ਦੀ ਰਾਜਨੀਤੀ 'ਚ ਇੱਕ ਨਵਾਂ ਮੋੜ ਆ ਰਿਹਾ congress ਨੂੰ ਲੈ ਕੇ, ਇਹਦੇ 'ਚ ਵੀ ਨਵਜੋਤ ਸਿੱਧੂ ਕੋਈ ਸਿਕਸਰ ਮਾਰਨਗੇ?
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਅੱਜ ਕਰਾਂਗੇ ਨਵਜੋਤ ਕੌਰ ਸਿੱਧੂ ਹੁਣਾਂ ਦੇ ਬਾਰੇ, ਜਿਨ੍ਹਾਂ ਨੇ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਹੱਲਾ ਜਿਹੜਾ ਉਹ ਮਚਾਇਆ, ਖਾਸ ਕਰਕੇ ਪੰਜਾਬ congress ਦੇ ਵਿੱਚ। ਸੋ ਇਸ ਤੋਂ ਇਲਾਵਾ ਵੀਰ ਬਾਲ ਦਿਵਸ ਜੋ ਨਾਮ ਰੱਖਿਆ ਗਿਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ, ਉਸ ਤੇ ਵੀ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਤੇ ਮੁੱਖ ਮੰਤਰੀ ਮਾਨ ਨੇ ਜਿਹੜੇ ਉਹ ਆਪਣੇ 10 ਦਿਨਾਂ ਦੇ ਦੌਰੇ ਤੋਂ ਜਾਪਾਨ ਤੇ ਦੱਖਣੀ ਕੋਰੀਆ ਤੋਂ ਅੱਜ ਵਾਪਸ ਆ ਗਏ ਨੇ ਤੇ ਆ ਕੇ ਉਹਨਾਂ ਨੇ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਹੈ। ਕੀ ਕੁਝ ਖਾਸ ਰਿਹਾ, ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤੁਹਾਡਾ ਵੀ ਧੰਨਵਾਦ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਲਓ ਸਵਾਲ ਜਿਨ੍ਹਾਂ ਮੁੱਦਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ। ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਨਵਜੋਤ ਕੌਰ ਸਿੱਧੂ ਦੀ ਕਰਾਂਗੇ। ਨਵਜੋਤ ਕੌਰ ਸਿੱਧੂ ਜਿਸ ਤਰ੍ਹਾਂ ਦੇ ਬਿਆਨਾਂ ਨੂੰ ਲੈ ਕੇ ਇੰਨੀ ਦਿਨੀ ਸੁਰਖੀਆਂ 'ਚ ਨੇ, ਉਹਨਾਂ ਬਾਰੇ ਆਪਾਂ ਜਾਣਦੇ ਹਾਂ। ਸੋ ਅੱਜ ਇੱਕ ਹੋਰ ਬਿਆਨ ਉਹਨਾਂ ਦਾ ਆਉਂਦਾ ਹੈ। ਕਹਿੰਦੇ ਵੜਿੰਗ ਸਾਹਿਬ ਨੇ ਜਿਹੜੇ ਉਹਨਾਂ ਨੇ ਗੁਜਰਾਤ 'ਚ ਟਿਕਟਾਂ ਮਹਿੰਗੀਆਂ ਵੇਚੀਆਂ, ਉਸ ਤੋਂ ਬਾਅਦ ਮਹਿੰਗੀਆਂ ਗੱਡੀਆਂ ਤੇ ਜ਼ਮੀਨਾਂ ਖਰੀਦੀਆਂ। ਉਹ ਕਹਿੰਦੇ ਕਿ ਹਾਈ ਕਮਾਂਡ ਸਾਡੇ ਨਾਲ ਹੈ, ਵਿਚਾਰ ਚਰਚਾ ਅਸੀਂ ਲਗਾਤਾਰ ਕਰ ਰਹੇ ਹਾਂ। ਪਰ ਇਹਨਾਂ ਸਭ ਦੇ ਵਿਚਕਾਰ ਵੱਡੀ ਗੱਲ ਇਹ ਰਹੀ ਕਿ ਅੱਜ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਪਹੁੰਚੇ ਨੇ, ਉਹਨਾਂ ਦੇ ਘਰ ਦੇ ਬਾਹਰ ਤੇ ਅੰਦਰ ਇੱਕ ਵੱਡਾ ਇਕੱਠ ਸਮਰਥਕਾਂ ਦਾ ਵੇਖਣ ਨੂੰ ਮਿਲਿਆ। ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ?
ਬਿਲਕੁਲ, ਜਿੱਥੋਂ ਤੱਕ ਸਿੱਧੂ ਜੋੜੀ ਦਾ ਸਵਾਲ ਹੈ, ਬੀਬਾ ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੰਘ ਸਿੱਧੂ, ਇੱਕ ਦੋਨੇ ਰਾਜਨੀਤੀ 'ਚ ਆਪਣਾ ਇੱਕ ਮਕਾਮ, ਇੱਕ ਸਥਾਨ ਰੱਖਦੇ ਆ। ਜੇ ਆਪਾਂ ਪੰਜਾਬ ਦੀ ਰਾਜਨੀਤੀ ਦੀ ਜ਼ਿਕਰ ਕਰੀਏ ਤਾਂ ਜੋੜੀ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਜਿੱਥੋਂ ਤੱਕ ਨਵਜੋਤ ਸਿੰਘ ਸਿੱਧੂ ਦਾ ਸਵਾਲ ਹੈ, ਸਿੱਧੂ ਸਾਹਿਬ ਦਾ ਕੌਮੀ ਪੱਧਰ ਤੇ ਨਾ ਸਿਰਫ ਰਾਜਨੀਤੀ ਤੇ ਰਾਜਨੀਤੀ ਤੋਂ ਬਾਹਰਲੇ ਹਲਕਿਆਂ 'ਚ ਵੀ ਉਹਨਾਂ ਦੀ ਇੱਕ ਪਹਿਚਾਣ ਹੈ। ਸੋ ਇਹ ਜੋੜੀ ਵੱਲੋਂ ਜਦੋਂ ਵੀ ਕੋਈ ਸਵਾਲ ਉੱਠਦੇ ਆ ਜਾਂ ਸਰਗਰਮੀਆਂ ਹੁੰਦੀਆਂ ਤਾਂ ਮੀਡੀਆ, ਰਾਜਸੀ ਹਲਕਿਆਂ 'ਚ, ਸਮਾਜਿਕ ਹਲਕਿਆਂ 'ਚ ਨੋਟਿਸ ਲਿਆ ਜਾਣਾ ਸੁਭਾਵਿਕ ਹੈ। ਹੁਣ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਬੀਬਾ ਨਵਜੋਤ ਕੌਰ ਸਿੱਧੂ ਦੀ, ਜਿਸ ਤਰੀਕੇ ਨਾਲ ਉਹਨਾਂ ਵੱਲੋਂ ਇਲਜ਼ਾਮ ਲਾਏ ਗਏ ਪੰਜਾਬ ਕਾਂਗਰਸ ਦੇ ਪ੍ਰਧਾਨ ਉੱਪਰ, ਵਿਰੋਧੀ ਧਿਰ ਦੇ ਆਗੂ partapbajwa ਉੱਪਰ, ਸੁਖਜਿੰਦਰ ਰੰਧਾਵਾ ਉੱਪਰ, ਕੁਝ ਹੋਰ ਆਗੂਆਂ ਉੱਪਰ, ਯਾਨੀ ਇੱਕ ਹੁੰਦਾ ਨਾ ਜਦੋਂ ਦੀਵਾਲੀ ਵਾਲੇ ਪਟਾਕੇ ਹੁੰਦੇ ਤੇ ਇੱਕ ਬੱਚੇ ਇੱਕ ਲੰਬੀ ਲੜੀ ਨੂੰ ਅੱਗ ਲਾ ਦਿੰਦੇ ਆ, ਇੱਕ ਪਟਾਕੇ ਨੂੰ ਅੱਗ ਲਾਉਂਦੇ ਆ ਔਰ ਦਰਦੜ ਕਰਕੇ ਪਤਾ ਹੀ ਨਹੀਂ ਅੱਗੇ ਕਿੱਥੋਂ ਤੱਕ ਲੜੀ ਚਲੀ ਜਾਂਦੀ ਹੈ। ਸੋ ਨਵਜੋਤ ਕੌਰ ਸਿੱਧੂ ਨੇ ਗੱਲ ਤਾਂ ਦੋ ਤਿੰਨ ਆਗੂਆਂ ਦੀ ਕੀਤੀ ਸੀ, ਪਰ ਹੁਣ ਉਹ ਦੀਵਾਲੀ ਵਾਲੇ ਪਟਾਕਿਆਂ ਦੀ ਤਰ੍ਹਾਂ ਉਹ ਪਟਾਕਿਆਂ ਦਾ ਕੋਈ ਪਤਾ ਨਹੀਂ ਕਿੱਥੇ ਜਾ ਕੇ ਅੰਤ ਹੋਏਗਾ। ਹੁਣ ਜੇ ਐਨ ਬਿਲਕੁਲ ਅਜੇ ਹੁਣ ਤੱਕ ਦੀ ਆਖਰੀ ਘੜੀ ਦੀ ਆਪਾਂ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਜਿਹੜੇ ਸ਼ਹਿਰੀ ਖੇਤਰ ਦੇ ਪੰਜਾਬ ਕਾਂਗਰਸ ਦੇ ਜਿਹੜੇ ਹੈਗੇ ਜ਼ਿਲ੍ਹੇ ਦੇ ਅੰਮ੍ਰਿਤਸਰ ਦੇ ਪ੍ਰਧਾਨ ਹੈ ਮਿੱਠੂ, ਉਹ ਜਿਹੜੇ ਮਿਸਟਰ ਮਿੱਠੂ ਹੈਗੇ ਆ, ਉਹਨਾਂ ਵੱਲੋਂ ਵੀ ਹੁਣ ਪੂਰੀ ਖੁੱਲ੍ਹ ਕੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਬੀਬਾ ਨਵਜੋਤ ਸਿੰਘ ਸਿੱਧੂ ਦੇ ਖਿਲਾਫ। ਯਾਨੀ ਨਵਜੋਤ ਕੌਰ ਸਿੱਧੂ ਨੇ ਉਸ ਨੂੰ ਲੀਗਲ ਨੋਟਿਸ ਭੇਜਤਾ, ਮਿੱਠੂ ਨੇ ਬੀਬਾ ਨੂੰ ਲੀਗਲ ਨੋਟਿਸ ਭੇਜਤਾ। ਯਾਨੀ ਮੈਂ ਕਹਿ ਸਕਦਾ ਕਿ ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਅੰਮ੍ਰਿਤਸਰ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ ਮਿੱਠੂ, ਉੱਥੋਂ ਤੱਕ ਲੜਾਈ ਛਿੜ ਗਈ। ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੜਾਈ ਜਿਹੜੀ ਹੈਗੀ ਹੈ ਚੰਡੀਗੜ੍ਹ ਤੋਂ ਲੈ ਕੇ ਬਾਰਡਰ ਡਿਸਟ੍ਰਿਕਟ, ਜਿਹੜਾ ਬਾਰਡਰ ਵਾਲਾ ਸ਼ਹਿਰ ਆ ਅੰਮ੍ਰਿਤਸਰ, ਉੱਥੋਂ ਤੱਕ ਘਮਸਾਨ ਦੀ ਲੜਾਈ ਕਾਂਗਰਸ 'ਚ ਇਸ ਵੇਲੇ ਮੱਚੀ ਦਿਖਾਈ ਦੇ ਰਹੀ ਹੈ। ਪਰ ਜੇ ਆਪਾਂ ਪੰਜਾਬੀ 'ਚ ਸਮਝਾਉਣਾ ਚਾਹੀਏ ਦਰਸ਼ਕਾਂ ਨੂੰ ਤਾਂ ਇਹ ਗੱਲ ਤਾਂ ਪੱਕੀ ਹੈ, ਕਿਸੇ ਨੇ ਸਿਆਣੇ ਨੇ ਬੜੀ ਕਹਾਵਤ ਬਣਾਈ ਹੈ, ਕਹਿੰਦੇ ਇੱਕ ਕਿਸਾਨ ਸੀ, ਉਸ ਕਿਸਾਨ ਦੀਆਂ ਦੋ ਬੇਟੀਆਂ ਸੀ, ਇੱਕ ਬੇਟੀ ਉਸਦੀ ਭਾਂਡਿਆਂ ਵਾਲੇ ਦੀ ਸੀ ਤੇ ਇੱਕ ਕਿਸਾਨ ਦੇ ਘਰ ਹੀ ਸੀ। ਕਿਤੇ ਗਰਮੀ ਦਾ ਮੌਸਮ ਸੀ, ਬੱਦਲ ਚੜ੍ਹਿਆ ਹੁੰਦਾ ਸੀ ਤੇ ਕਿਸਾਨ ਜਿਹੜਾ ਉੱਪਰ ਨੂੰ ਅਸਮਾਨ ਵੱਲ ਦੇਖ ਰਿਹਾ, ਬੱਦਲ ਵੱਲ। ਕਿਸੇ ਹੋਰ ਸਿਆਣੇ ਨੇ ਪੁੱਛਿਆ ਕਿ ਕੀ ਦੇਖ ਰਿਹਾ? ਉਹ ਕਹਿੰਦਾ ਦੇਖ ਕੀ ਰਿਹਾ ਕਿ ਜੋ ਕੁਝ ਹੋਣ ਵਾਲਾ ਹੈ, ਜਾਂ ਭਾਂਡਿਆਂ ਵਾਲੀ ਬਚੇਗੀ ਜਾਂ ਟਾਂਡਿਆਂ ਵਾਲੀ ਬਚੇਗੀ। ਕਹਿੰਦਾ ਦੋਨਾਂ ਚ ਇੱਕ ਤਾਂ ਬਚੇਗੀ ਬਚੇਗੀ। ਕਹਿੰਦਾ ਜੇ ਮੀਂਹ ਪੈ ਗਿਆ ਤਾਂ ਫਿਰ ਕਿਸਾਨ ਦਾ ਘਰ ਬਚ ਜਾਏਗਾ ਤੇ ਜੇ ਮੀਂਹ ਪੈ ਗਿਆ ਤਾਂ ਭਾਂਡਿਆਂ ਵਾਲੇ ਦੇ ਭਾਂਡੇ ਰੁੜ ਜਾਣਗੇ। ਕਹਿੰਦਾ ਦੋਨੇ ਨਹੀਂ ਬਚਦੇ ਨਜ਼ਰ ਆਉਂਦੇ। ਸੋ ਜੋ ਸਥਿਤੀ ਇਸ ਵੇਲੇ ਬਣੀ ਵੀ ਹੈ, ਜਾਂ ਤਾਂ ਬੀਬਾ ਨਵਜੋਤ ਕੌਰ ਸਿੱਧੂ ਹੁਣ ਕਾਂਗਰਸ ਚ ਰਹੇਗੀ ਤੇ ਜਾਂ ਫਿਰ rajawarring ਹੈ, partapbajwa ਹੈ, ਸੁਖਜਿੰਦਰ ਰੰਧਾਵਾ ਹੈ ਤੇ ਅੰਮ੍ਰਿਤਸਰ ਵਾਲਾ ਮਿੱਠੂ ਹੈ, ਇਹ ਕਾਂਗਰਸ 'ਚ ਰਹਿਣਗੇ। ਇੱਕ ਲਕੀਰ ਖਿੱਚੀ ਗਈ ਹੈ।
ਹੁਣ ਇਹ ਸਪਸ਼ਟ ਹੋ ਗਈ ਆ ਗੱਲ ਕਿ ਦੋਨੇ ਧਿਰਾਂ ਦਾ ਕਾਂਗਰਸ 'ਚ ਰਹਿਣਾ ਮੁਸ਼ਕਲ ਨਜ਼ਰ ਆ ਰਿਹਾ।
ਜੀ।
ਸਪਸ਼ਟ ਹੈ ਸਥਿਤੀ, ਇੰਨੀ ਲੜਾਈ ਤੋਂ ਬਾਅਦ ਪਾਰਟੀ ਹਾਈ ਕਮਾਂਡ ਕੀ ਫੈਸਲਾ ਕਰਦੀ ਹੈ, ਕੀ ਨਹੀਂ ਲੈਂਦੀ। ਵੱਖ-ਵੱਖ ਬੁਲਾਰੇ, ਵੱਖ-ਵੱਖ ਆਗੂ ਉਹਨਾਂ ਦੀਆਂ ਆਪੋ ਆਪਣੀਆਂ ਟਿੱਪਣੀਆਂ, ਉਹ ਆਪਣੇ ਆਪਣੇ ਅੰਦਾਜ਼ੇ ਨਾਲ ਗੱਲ ਕਰਦੇ ਆ। ਪਰ ਬੀਇੰਗ ਏ ਜਰਨਲਿਸਟ ਮੈਂ ਦੇਖ ਰਿਹਾ ਕਿ ਕਿਸੇ ਪਾਰਟੀ ਦੇ ਅੰਦਰ ਜਿਹੜੇ ਚਾਹੇ ਕੋਈ ਵੀ ਰਾਜਸੀ ਪਾਰਟੀ ਹੋਵੇ, ਚਾਹੇ ਭਾਜਪਾ ਦੀ ਗੱਲ ਕਰ ਲਈਏ, akalidal ਦੀ ਗੱਲ ਕਰ ਲਈਏ ਤੇ ਹੁਣ ਆਪਾਂ ਕਾਂਗਰਸ ਦਾ ਜ਼ਿਕਰ ਕਰ ਰਹੇ ਹਾਂ, ਐਡੀ ਵੱਡੀ ਲੜਾਈ ਬਹੁਤ ਘੱਟ ਕਿਤੇ ਇਹੋ ਜਿਹੇ ਮੌਕੇ ਹੁੰਦੇ ਆ ਜਦੋਂ ਪੱਤਾ ਪੱਤਾ ਕਿਸੇ ਪਾਰਟੀ ਦਾ ਖਿਲਰਿਆ ਨਜ਼ਰ ਆਵੇ ਤੇ ਉਸ ਨੂੰ ਇਕੱਠੇ ਕਰਨ ਵਾਲਾ ਕੋਈ ਆਗੂ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ।
ਜੇ ਆਗੂ ਇਕੱਠੇ ਕਰਨ ਵਾਲਾ ਨਜ਼ਰ ਆਉਂਦਾ ਹੁੰਦਾ ਤੇ ਪੱਤੇ ਖਿੰਡਣੇ ਹੀ ਨਹੀਂ ਸੀ। ਸੋ ਜਿਸ ਤਰੀਕੇ ਨਾਲ ਬੀਬਾ ਸਿੱਧੂ ਨੇ ਦੋਸ਼ ਲਾਏ ਹੈ ਕਾਂਗਰਸ ਦਾ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਉਹਦੇ ਉੱਤੇ, ਦੂਜੇ ਆਗੂਆਂ ਦੇ ਉੱਤੇ, ਤੇ ਉਹਨਾਂ ਨੇ ਪਲਟਵਾਰ ਕੀਤਾ। ਉਹਨਾਂ ਦੇ 'ਚ ਇੱਕ ਗੱਲ ਮੈਂ ਜ਼ਰੂਰ ਅੱਗੇ ਤੁਸੀਂ ਇਸੇ ਮੁੱਦੇ ਤੇ ਹੋਰ ਸਵਾਲ ਮੈਨੂੰ ਉਮੀਦ ਹੈ ਲੈਣਾ ਚਾਹੋਗੇ ਉਹ ਹੈਗਾ ਕਿ ਕਾਂਗਰਸ ਦੇ ਜਿਹੜੇ ਪੰਜਾਬ ਮਾਮਲੇ ਦੇ ਇੰਚਾਰਜ ਹੈ ਭੂਪੇਸ਼ ਬਘੇਲ, ਉਸ ਨੂੰ ਵੀ ਮੀਡੀਆ ਵਾਲੇ ਪੁੱਛ ਰਹੇ ਸੀ ਕਿ ਕੀ ਵਾਪਰਿਆ।
ਜੀ,
ਉਹ ਕਹਿੰਦੇ ਦੇਖੋ ਜੀ, ਜੋ ਸਾਰੀ ਰਿਪੋਰਟ ਹੈ ਉਹ ਰਿਪੋਰਟ ਪਾਰਟੀ ਹਾਈ ਕਮਾਂਡ ਨੂੰ ਭੇਜ ਦਿੱਤੀ ਗਈ ਹੈ। ਜੇ ਅਨੁਸ਼ਾਸਨ ਦਾ ਸਵਾਲ ਹੈ, ਅਨੁਸ਼ਾਸਨ ਦੇ ਮੁੱਦੇ ਨੂੰ ਲੈ ਕੇ ਬੀਬਾ ਨਵਜੋਤ ਕੌਰ ਸਿੱਧੂ ਕਹਿੰਦੇ ਸਸਪੈਂਡ ਹੋ ਚੁੱਕੇ, ਮੁਅੱਤਲ ਹੋ ਚੁੱਕੇ ਆ, ਅਗਲੀ ਕਾਰਵਾਈ ਤੱਥਾਂ ਦੇ ਆਧਾਰ ਤੇ ਕੀਤੀ ਜਾਏਗੀ। ਸੋ ਰਿਪੋਰਟ ਵੀ ਪਾਰਟੀ ਹਾਈ ਕਮਾਂਡ ਕੋਲ ਚਲੀ ਗਈ ਹੈ। ਬੀਬਾ ਜਿਹੜਾ ਸਿੱਧੂ ਆ ਉਹ ਪਾਰਟੀ ਚੋਂ ਸਸਪੈਂਡ ਨੇ। ਦੂਜੇ ਪਾਸੇ ਉਹਨੇ ਦਾਅਵੇਦਾਰੀ ਦਾ ਜ਼ਿਕਰ ਮੈਂ ਜ਼ਰੂਰ ਕਰਨਾ ਚਾਹਾਂਗਾ ਕੀ ਇਸ ਦਾਅਵੇਦਾਰੀ 'ਚ ਦਮ ਹੈ ਤਾਂ ਉਹੀ ਦੱਸ ਸਕਦੇ ਆ, ਪਰ ਉਹਦਾ ਨੋਟਿਸ ਲੈਣਾ ਬਣਦਾ ਹੈ। ਉਹਨੇ ਕਿਹਾ ਜੇ ਆਪਾਂ ਕਾਂਗਰਸ ਦੀ ਗੱਲ ਕਰਦੇ, ਪੰਜਾਬ ਕਾਂਗਰਸ ਦੀ, ਕਹਿੰਦੇ ਘੱਟੋ ਘੱਟ 70% ਜਿਹੜੇ ਕਾਂਗਰਸੀ ਹੈ ਲੀਡਰਸ਼ਿਪ ਹੈ ਜਾਂ ਆਮ ਕਾਂਗਰਸ ਹੈ, ਉਹ ਕਹਿੰਦੇ ਮੇਰੇ ਨਾਲ ਖੜੀ ਹੈ ਇਸ ਮੁੱਦੇ ਨੂੰ ਲੈ ਕੇ, ਕਿਉਂਕਿ ਕਹਿੰਦੇ ਜਿਹੜੇ ਕਰਪਟ ਆਗੂ ਆ ਜਦ ਤੱਕ ਉਹਨਾਂ ਨੂੰ ਪਾਰਟੀ ਚੋਂ ਨਹੀਂ ਕੱਢਾਂਗੇ ਤਾਂ ਆਪਾਂ ਅਗਲੀ ਇਲੈਕਸ਼ਨ ਵੀ ਜਿੱਤਦੇ ਨਹੀਂ ਹੈ। ਅਗਲੀ ਇਲੈਕਸ਼ਨ ਉਹਨਾਂ ਦਾ ਭਾਵ 27 ਇਲੈਕਸ਼ਨ ਨੂੰ ਆਪਣੇ ਆਪ ਨੂੰ ਕਾਂਗਰਸ ਦੇ ਤੌਰ ਤੇ ਪੇਸ਼ ਕਰ ਰਿਹਾ ਅੱਜ ਵੀ ਬੀਬਾ ਸਿੱਧੂ। ਉਹ ਕਹਿੰਦੇ ਮੈਂ ਕਾਂਗਰਸੀ ਹਾਂ ਤੇ ਮੈਨੂੰ ਜਿਹੜਾ ਹੈਗਾ rajawarring ਕੌਣ ਹੁੰਦਾ ਪਾਰਟੀ ਚੋਂ ਕੱਢਣ ਵਾਲਾ, ਤੇ ਉਹ ਤਾਂ ਕਹਿੰਦੇ ਸਗੋਂ rajawarring ਤੇ ਕਾਰਵਾਈ ਹੋਣੀ ਚਾਹੀਦੀ ਹੈ, ਭ੍ਰਿਸ਼ਟ ਹੈ, ਇੱਦਾਂ ਦੇ ਤਰ੍ਹਾਂ ਤਰ੍ਹਾਂ ਦੇ ਐਲੀਗੇਸ਼ਨ ਲਾਏ ਜਾ ਰਹੇ ਆ ਤੇ ਦੂਜੀਆਂ ਵਿਰੋਧੀ ਪਾਰਟੀਆਂ ਨੂੰ ਵੀ ਮੌਕਾ ਮਿਲ ਗਿਆ। ਇੱਕ ਪਾਸੇ ਤਾਂ ਇਹ ਸਥਿਤੀ ਬਣੀ ਹੋਈ ਹੈ, ਦੂਜੇ ਪਾਸੇ ਉਹਨਾਂ ਨੇ ਪਾਰਟੀ ਹਾਈ ਕਮਾਂਡ ਬਾਰੇ ਵੀ ਗੱਲ ਕੀਤੀ ਬੀਬਾ ਸਿੱਧੂ ਨੇ। ਉਹਨਾਂ ਨੇ ਕਿਹਾ ਕਿ 90% ਪਾਰਟੀ ਹਾਈ ਕਮਾਂਡ ਜਿਹੜੀ ਲੀਡਰਸ਼ਿਪ ਆਗੂ ਆ ਉਹ ਮੇਰੇ ਨਾਲ ਖੜੇ ਆ। ਹੁਣ ਇਹਨਾਂ ਤੱਥਾਂ 'ਚ ਕਿੰਨਾ ਕੁ ਦਮ ਹੈ, ਕਿੰਨੀ ਕੁ ਸੱਚਾਈ ਹੈ, ਇਹ ਤਾਂ ਪਾਰਟੀ ਹਾਈ ਕਮਾਂਡ ਜਾਂ ਪੰਜਾਬ ਦੀ ਲੀਡਰਸ਼ਿਪ ਹੀ ਦੱਸ ਸਕਦੀ ਹੈ। ਪਰ ਬੀਬਾ ਸਿੱਧੂ ਦਾ ਦਾਅਵਾ ਜ਼ਰੂਰ ਹੈ, ਦਾਅਵੇ ਦੇ ਚੱਲਦਿਆਂ ਹੁਣ ਫਿਰ ਦੋਨੇ ਤਰ੍ਹਾਂ ਕੀ rajawarring ਦੀ ਪ੍ਰਧਾਨਗੀ ਰਹੇਗੀ ਜਾਂ ਜਾਏਗੀ, ਜਾਂ ਬੀਬਾ ਸਿੱਧੂ ਪਾਰਟੀ 'ਚ ਰਹਿਣਗੇ ਜਾਂ ਜਾਣਗੇ, ਵੱਡੇ ਸਵਾਲ ਹੈ। ਪਰ ਦੋਨਾਂ ਦਾ ਇੱਕ ਪਲੇਟਫਾਰਮ ਤੇ ਖੜੇ ਰਹਿਣਾ ਇਹੋ ਜਿਹੀ ਸਥਿਤੀ 'ਚ ਬਹੁਤ ਹੀ ਮੁਸ਼ਕਲ ਤੇ ਲੱਗਦਾ ਅਸੰਭਵ ਨਜ਼ਰ ਆ ਰਿਹਾ ਜੀ।
ਜੀ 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 ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ, ਵੜਿੰਗ ਹੋਣਾ ਦੀ ਪ੍ਰਧਾਨਗੀ ਤੇ ਜਿਹੜੀ ਤਲਵਾਰ ਹੈ ਉਹ ਤਾਂ ਵਾਰ-ਵਾਰ ਲਟਕੀ ਰਹੀ ਹੈ। ਕਦੇ ਉਹਨਾਂ ਦਾ ਬਿਆਨ ਦਾ ਮਾਮਲਾ ਹੋ ਜਾਂਦਾ ਹੈ, ਕਦੇ ਇਹ ਜਿਹੜੀ ਹੁਣ ਕਾਰਵਾਈ ਚੱਲ ਰਹੀ ਹੈ ਇਹ ਹੋ ਜਾਂਦੀ ਹੈ। ਪਰ ਇੱਕ ਪਾਸੇ ਹਾਈ ਕਮਾਂਡ ਜਿੱਥੇ ਚੁੱਪ ਹੈ ਤਾਂ ਦੂਜੇ ਪਾਸੇ ਬੋਲਣ ਵਾਲੇ ਬਹੁਤ ਨੇ। ਬੋਲਣ ਵਾਲੇ ਜਿੱਥੇ ਵਿਰੋਧੀ ਨੇ, ਉੱਥੇ ਹੀ ਬੋਲਣ ਵਾਲੇ ਕੁਝ ਅਜਿਹੇ ਵੀ ਨੇ congress ਦੇ ਵਿੱਚ, ਜਿਵੇਂ ਆਪਾਂ ਜ਼ਿਕਰ ਕੀਤਾ ਹੈ, ਜਿਨ੍ਹਾਂ ਨੇ ਸਿੱਧਾ ਨਵਜੋਤ ਕੌਰ ਸਿੱਧੂ ਨੂੰ ਕਿਹਾ ਕਿ ਜਾਂ ਤਾਂ ਮਾਫੀ ਮੰਗ ਲਓ ਜਾਂ ਫਿਰ ਲੀਗਲ ਨੋਟਿਸ ਲਈ ਤਿਆਰ ਰਹੋ। ਪਹਿਲਾਂ ਸੁਖਜਿੰਦਰ ਰੰਧਾਵਾ ਵੱਲੋਂ ਕੀਤਾ ਗਿਆ, ਹੁਣ ਅਨਿਲ ਜੋਸ਼ੀ ਨੇ ਜਿਹੜੇ ਉਹਨਾਂ ਨੇ ਕਿਹਾ ਹੈਗਾ, ਕਹਿੰਦੇ ਕਿ ਮੈਂ ਮਾਨਹਾਨੀ ਦਾ ਕੇਸ ਹੈ ਜਿਹੜਾ ਨਵਜੋਤ ਕੌਰ ਸਿੱਧੂ ਤੇ ਕਰਾਂਗਾ। ਇਹਦੇ ਨਾਲ ਨਾਲ ਹੁਣ ਸਵਾਲ ਇਹ ਖੜਾ ਹੋ ਜਾਂਦਾ ਵੀ ਜਿਹੜੀ ਸਥਿਤੀ 'ਚ ਸਿਆਸੀ ਤੌਰ ਤੇ ਨਵਜੋਤ ਕੌਰ ਸਿੱਧੂ ਫਸੇ ਹੋਏ ਨੇ ਉਹ ਤਾਂ ਚਲੋ ਹੈ ਹੀ, ਪਰ ਨਾਲ ਨਾਲ ਹੁਣ ਇੱਕ ਕਾਨੂੰਨੀ ਸਥਿਤੀ ਵਿੱਚ ਵੀ ਉਹ ਫਸ ਸਕਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਅਹਿਮ ਸਵਾਲ ਆ। punjabi ਜਿਹਨੂੰ ਡਾਂਗੋ ਡਾਂਗੀ ਹੋਣਾ ਕਹਿੰਦੇ ਆ ਨਾ, ਦੇਖੋ ਪੜ੍ਹੇ ਲਿਖੇ ਸਿਆਣੇ ਲੋਕ ਡਾਂਗੋ ਡਾਂਗੀ ਤਾਂ ਨਹੀਂ ਹੁੰਦੇ, ਪਰ ਨੋਟਸ ਤੋਂ ਨੋਟਸ ਹੀ ਹੋ ਰਿਹਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਜਿਸ ਮਿੱਠੂ ਮੈਦਾਨ ਦਾ ਮੈਂ ਜ਼ਿਕਰ ਕਰ ਰਿਹਾ, ਜ਼ਿਲ੍ਹਾ ਪ੍ਰਧਾਨ ਜੇ ਆਪਾਂ ਉੱਥੋਂ ਸ਼ੁਰੂ ਕਰ ਲਈਏ ਅੰਮ੍ਰਿਤਸਰ ਦੇ ਤੋਂ, ਉਹਨੇ ਵੀ ਲੀਗਲ ਨੋਟਿਸ ਦਿੱਤਾ ਤੇ ਉਸ ਨੂੰ ਵੀ ਲੀਗਲ ਨੋਟਿਸ ਆ ਗਿਆ ਬੀਬਾ ਸਿੱਧੂ ਵੱਲੋਂ। ਇਸੇ ਤਰੀਕੇ ਨਾਲ rajawarring ਦੀ ਆਪਾਂ ਗੱਲ ਕਰੀ, ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕੀਤਾ, ਉਹਨਾਂ ਦੇ ਉੱਤੇ ਨੋਟਿਸ ਦੇਣ ਦੀ ਗੱਲ ਹੈ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਤੁਸੀਂ ਜੋਸ਼ੀ ਦੀ ਗੱਲ ਕੀਤੀ ਹੈ, ਹੋਰ ਆਗੂਆਂ ਦੀ ਗੱਲ ਕੀਤੀ ਹੈ। ਇਸੇ ਤਰੀਕੇ ਨਾਲ ਸੁਖਜਿੰਦਰ ਰੰਧਾਵਾ, ਉਹਨਾਂ ਵੱਲੋਂ ਵੀ ਨੋਟਿਸ ਭੇਜ ਦਿੱਤਾ ਗਿਆ ਬੀਬਾ ਸਿੱਧੂ ਨੂੰ। ਬੀਬਾ ਸਿੱਧੂ ਕਹਿੰਦੀ ਹੈ ਕਿ ਇਹ ਮੈਨੂੰ ਕੀ ਨੋਟਿਸ ਭੇਜੇਗਾ, ਮੈਂ ਪੁੱਛੂੰਗੀ ਤੇਰੇ ਗੈਂਗਸਟਰਾਂ ਨਾਲ ਕੀ ਸੰਬੰਧ ਹੈ, ਤੇ ਪੈਸਿਆਂ ਦੀ ਗੱਲ, ਜ਼ਮੀਨਾਂ ਦੀ ਗੱਲ, ਕਾਰੋਬਾਰਾਂ ਦੀ ਗੱਲ, ਬਹੁਤ ਕੁਝ ਬੀਬਾ ਸਿੱਧੂ ਵੱਲੋਂ ਵੀ ਕਿਹਾ ਜਾ ਰਿਹਾ ਤੇ ਬੀਬਾ ਸਿੱਧੂ ਨੂੰ ਵੀ ਨੋਟਿਸ ਭੇਜੇ ਜਾ ਰਹੇ ਆ। ਮੈਂ ਸੁਣਿਆ ਸੀ ਜਦੋਂ ਮਿੱਠੂ ਮੈਦਾਨ ਬੋਲ ਰਹੇ ਸੀ, ਉਹ ਕਹਿੰਦੇ ਇਕੱਲਾ ਮੈਂ ਨਹੀਂ ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਨਹੀਂ ਭੇਜ ਰਿਹਾ ਇਕੱਲਾ, ਹੋਰ ਜ਼ਿਲ੍ਹਿਆਂ ਦੇ ਪ੍ਰਧਾਨ congress ਦੇ ਵੀ ਨੋਟਿਸ ਭੇਜ ਰਹੇ ਆ ਬੀਬਾ ਸਿੱਧੂ ਨੂੰ। ਕਿਉਂ? ਉਹ ਕਹਿੰਦੇ ਇਸ ਕਰਕੇ ਜੋ ਕੁਝ ਬੋਲਿਆ ਜਾ ਰਿਹਾ ਜਾਂ ਕਿਹਾ ਜਾ ਰਿਹਾ ਉਸ ਨਾਲ congress ਨੂੰ ਇੱਕ ਬਹੁਤ ਵੱਡੀ ਠੇਸ ਲੱਗੀ ਹੈ। ਕੀ ਵਜ੍ਹਾ ਹੈ? ਬਗੈਰ ਵਜ੍ਹਾ ਦੇ, ਬਗੈਰ ਤੱਥਾਂ ਦੇ ਕੀਤਾ ਜਾ ਰਿਹਾ। ਦੂਜੇ ਪਾਸੇ ਬੀਬਾ ਸਿੱਧੂ ਦਾ ਕਹਿਣਾ ਕਿ ਨਹੀਂ, ਤੱਥਾਂ ਦੇ ਆਧਾਰ ਤੇ ਹੀ ਸਾਰੀ ਕਾਰਵਾਈ ਹੋ ਰਹੀ ਹੈ। ਇਹ ਵੀ ਇੱਕ ਗੱਲ ਹੈ ਕਿ ਬੀਬਾ ਸਿੱਧੂ ਤੋਂ ਇਲਾਵਾ ਚਾਹੇ ਨਵਜੋਤ ਸਿੱਧੂ ਦੇ ਕਿੰਨੇ ਵੀ ਨਜ਼ਦੀਕੀ ਸਾਥੀ ਹੈ, ਉਹਨਾਂ ਨੇ ਅਜੇ ਪਾਰਟੀ ਹਾਈ ਕਮਾਂਡ ਦੇ ਖਿਲਾਫ, ਚਾਹੇ punjab ਦੀ ਹੈ ਤੇ ਚਾਹੇ ਕੇਂਦਰ ਦੀ ਹੈ, ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਬੀਬਾ ਸਿੱਧੂ ਜ਼ਰੂਰ ਜਿਹੜਾ ਹੈਗਾ ਖੁੱਲ੍ਹ ਕੇ ਬਿਆਨਬਾਜ਼ੀ ਕਰ ਰਿਹਾ। ਜਿੱਦਾਂ ਤੁਸੀਂ ਕਿਹਾ ਕਿ ਨਵਜੋਤ ਸਿੱਧੂ ਅੰਮ੍ਰਿਤਸਰ ਚ ਆ ਗਏ ਆ, ਉਹ ਬੜੇ ਸੰਜਮ ਨਾਲ ਗੱਲ ਕਰਨ ਵਾਲੇ ਆਗੂ ਹੈ। ਕੀ ਗੱਲ ਕਰਨੀ ਹੈ, ਕੀ ਨਹੀਂ ਕਰਨੀ, ਕਦੋਂ ਕਰਨੀ ਹੈ, ਉਹ ਤਾਂ ਉਹਨਾਂ ਨੇ ਫੈਸਲਾ ਕਰਨਾ, ਸੋਚ ਸਮਝ ਕੇ ਕਰਨਗੇ। ਪਰ ਇਹ ਜ਼ਰੂਰ ਹੈ ਕਿ punjab ਦੇ ਵਿੱਚ ਜਾਂ ਜਿਹੜੀ ਇਸ ਲੀਡਰਸ਼ਿਪ 'ਚ ਦਿਲਚਸਪੀ ਰੱਖਦੀ ਹੈ, ਖਾਸ ਤੌਰ ਤੇ ਜਿਹੜੇ congress ਦੇ ਸ਼ੁਭ ਚਿੰਤਕ ਵੀ ਹੈ, ਉਹ ਜ਼ਰੂਰ ਦੇਖ ਰਹੇ ਹੈ ਕਿ ਇਸ ਮਾਮਲੇ 'ਚ ਨਵਜੋਤ ਸਿੱਧੂ ਕੀ ਫੈਸਲਾ ਲਏਗਾ। ਨਵਜੋਤ ਸਿੱਧੂ ਦੇਖੋ ਕ੍ਰਿਕਟ ਦੇ ਤਾਂ ਤਕੜੇ ਪਲੇਅਰ ਮੰਨੇ ਗਏ ਹੈ ਔਰ ਸਿਕਸਰ ਵੀ ਉਹਨਾਂ ਦੇ ਬਹੁਤ ਪਾਪੂਲਰ ਰਹੇ ਹੈ। ਕੀ ਹੁਣ ਜਿਹੜਾ punjab ਦੀ ਰਾਜਨੀਤੀ 'ਚ ਇੱਕ ਨਵਾਂ ਮੋੜ ਆ ਰਿਹਾ congress ਨੂੰ ਲੈ ਕੇ, ਇਹਦੇ 'ਚ ਵੀ ਨਵਜੋਤ ਸਿੱਧੂ ਕੋਈ ਸਿਕਸਰ ਮਾਰਨਗੇ, ਇਹਦਾ ਇੰਤਜ਼ਾਰ ਉਸਦੇ ਵਿਰੋਧੀਆਂ ਵੱਲੋਂ ਵੀ ਕੀਤਾ ਜਾ ਰਿਹਾ ਤੇ ਉਹਦੇ ਹਮਾਇਤੀਆਂ ਵੱਲੋਂ ਵੀ ਕੀਤਾ ਜਾ ਰਿਹਾ। ਫੈਸਲਾ ਤੇ ਟਾਈਮ ਦਾ ਸਾਰਾ ਕੁਝ ਜਿਹੜਾ ਸਿੱਧੂ ਨੇ ਕਰਨਾ ਹੈ ਕਿ ਸਿਕਸਰ ਕਦੋਂ ਮਾਰਨਾ ਹੈ, ਬਾਲ ਕਦੋਂ ਉਹਨਾਂ ਲਈ ਸਹੀ ਬੈਠਦੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਵੀਰ ਬਾਲ ਦਿਵਸ ਦਾ। ਜਦੋਂ ਤੋਂ ਕੇਂਦਰ ਸਰਕਾਰ ਨੇ ਇਹ ਨਾਮ ਅਨਾਉਂਸ ਕੀਤਾ, ਇਸ ਨੂੰ ਕਈ ਸਾਲ ਹੋ ਗਏ ਨੇ, ਉਦੋਂ ਤੋਂ ਹੀ ਇਸ ਤੇ ਥੋੜਾ ਬਹੁਤ ਥੋੜਾ ਬਹੁਤ ਜਿਹੜਾ ਸਮੇਂ-ਸਮੇਂ ਤੇ ਰੌਲਾ ਰੱਪਾ ਪੈਂਦਾ ਰਹਿੰਦਾ। ਪਰ ਇਸ ਵਾਰ ਜਿੱਥੇ ਪਹਿਲਾਂ ਜਥੇਦਾਰ ਸਾਹਿਬ ਹੁਣਾਂ ਦੇ ਵੱਲੋਂ 14 ਜਿਹੜੇ ਸਿੱਖ ਮੈਂਬਰ ਨੇ, ਸੰਸਦ ਮੈਂਬਰ, ਉਹਨਾਂ ਨੂੰ ਲਿਖੇ ਗਏ ਨੇ ਪੱਤਰ, ਤਾਂ ਉਹੀ ਹੁਣ aamadmiparty ਵੀ ਇਸ ਮੈਦਾਨ 'ਚ ਆ ਗਈ ਹੈ, ਉਹਨਾਂ ਨੇ ਵੀ ਪੱਤਰ ਲਿਖਿਆ ਹੈ। ਸੋ ਸੰਤ ਸੀਚੇਵਾਲ ਉਹਨਾਂ ਨੇ ਸਿੱਧਾ ਡਾਇਰੈਕਟ ਹੀ ਪ੍ਰਧਾਨ ਮੰਤਰੀ modi ਨੂੰ ਪੱਤਰ ਲਿਖ ਦਿੱਤਾ ਵੀ ਇਹਦਾ ਨਾਮ ਹੈ ਜਿਹੜਾ ਉਹ ਇਸ ਤਰ੍ਹਾਂ ਰੱਖਣਾ ਗਲਤ ਹੈ, ਸਾਹਿਬਜ਼ਾਦੇ ਸ਼ਹਾਦਤ ਦਿਵਸ ਜ਼ਿਆਦਾ ਬਿਹਤਰ ਹੈ। ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹ ਧਾਰਮਿਕ ਤੇ ਸਿਆਸੀ ਲੜਾਈ ਜਦੋਂ ਇਕੱਠੀ ਹੋ ਜਾਂਦੀ ਹੈ ਤਾਂ ਬਹੁਤ ਕੁਝ ਇਸ ਦੇ ਵਿੱਚੋਂ ਵੇਖਣ ਪਰਖਣ ਨੂੰ ਮਿਲਦਾ ਤੇ ਬੜਾ ਇਹ ਕਈ ਵਾਰੀ ਮਾਮਲਾ ਸੰਗੀਨ ਹੋ ਜਾਂਦਾ ਹੈ।
ਬਿਲਕੁਲ, ਜਦੋਂ ਆਪਾਂ ਦੇਖਦੇ ਹਾਂ ਐਕਚੁਅਲੀ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਸਿਆਸਤ ਤੇ ਧਰਮ ਨੂੰ ਆਪਸ ਵਿੱਚ ਇਸ ਤਰ੍ਹਾਂ ਰਲਗੱਡ ਕਰਨਾ, ਉਹ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਵੀ ਧਿਰ ਹੋਵੇ ਆਪਣੇ ਹਿੱਤਾਂ ਦੇ ਲਈ, ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ। ਹੁਣ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਹਾੜਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ, ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗੜਗੱਜ ਸਾਹਿਬ ਕਹਿ ਰਹੇ ਹੈ ਕਿ ਜਦੋਂ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਹਾੜਾ ਤਾਂ ਸ਼ਹਾਦਤ ਦਿਹਾੜੇ ਦੇ ਤੌਰ ਤੇ ਹੀ ਉਹਨਾਂ ਨੂੰ ਨਤਮਸਤਕ ਹੋਣਾ ਚਾਹੀਦਾ, ਯਾਦ ਕਰਨਾ ਚਾਹੀਦਾ। ਤਾਂ ਫਿਰ ਇਹਦੇ ਚ ਉਜ਼ਰ ਕੀ ਹੈ? ਜੇ ਆਪਾਂ ਕਹਿੰਦੇ ਕਿ ਕੌਮੀ ਪੱਧਰ ਤੇ ਦੇਣਾ ਚਾਹੀਦਾ ਸੁਨੇਹਾ ਇਸ ਗੱਲ ਦਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਧਰਮ ਦੀ ਖਾਤਰ, ਦੇਸ਼ ਦੀ ਖਾਤਰ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ, ਗੁਰੂ ਸਾਹਿਬਾਨ ਨੇ ਸ਼ਹਾਦਤ ਦਿੱਤੀ, ਤਾਂ ਉਸ ਸ਼ਹਾਦਤ ਨੂੰ ਸ਼ਹਾਦਤ ਦੇ ਤੌਰ ਤੇ ਕਿਉਂ ਨਾ ਚੇਤੇ ਕੀਤਾ ਜਾਏ, ਉਹ 'ਚ ਰਲਗੱਡ ਕਿਉਂ ਕੀਤਾ ਜਾਏ? ਵੀਰ ਬਾਲ ਦਿਵਸ ਮਨਾਉਣ ਦੇ ਨਾਲ ਕੀ ਜ਼ਿਆਦਾ ਜਿਹੜਾ ਸਾਹਿਬਜ਼ਾਦਿਆਂ ਦੇ ਪ੍ਰਤੀ ਸਤਿਕਾਰ ਪ੍ਰਗਟਾਇਆ ਜਾ ਸਕੇਗਾ ਜਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਿੱਧੇ ਤੌਰ ਤੇ ਜ਼ਿਕਰ ਕਰਕੇ ਉਹਦਾ ਸੁਨੇਹਾ ਚੰਗਾ ਜਾਏਗਾ? ਹੁਣ ਫੈਸਲਾ ਜਿਨ੍ਹਾਂ ਨੇ ਕਰਨਾ ਹੈ ਕੇਂਦਰ ਸਰਕਾਰ, ਮੈਂ ਦੇਖ ਰਿਹਾ ਸੀ ਪ੍ਰਧਾਨ ਮੰਤਰੀ ਨਰਿੰਦਰ modi, ਹਾਲਾਂਕਿ ਉਹਨਾਂ ਨੇ ਕੌਮੀ ਪੱਧਰ ਤੇ ਸੁਨੇਹਾ ਦਿੱਤਾ ਸਾਰਿਆਂ ਨੂੰ, ਆਪਣੀ ਪਾਰਟੀ ਨੂੰ, ਆਪਣੇ ਜਿਹੜੇ ਉਹਨਾਂ ਦੀਆਂ ਸਰਕਾਰਾਂ ਉਹਨਾਂ ਨੂੰ ਵੀ, ਕਿ ਦੇਸ਼ ਭਰ ਦੇ ਵਿੱਚ ਜਿਹੜਾ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਹਾੜਾ ਉਹ ਬਾਲ ਵੀਰ ਦਿਵਸ ਦੇ ਤੌਰ ਤੇ ਮਨਾਇਆ ਜਾਵੇ। ਪਰ ਦੂਜੇ ਪਾਸੇ ਹੁਣ ਜਿਨ੍ਹਾਂ ਨੇ ਦਿਹਾੜਾ ਮਨਾਉਣਾ, ਜਿਨ੍ਹਾਂ ਦਾ ਧਾਰਮਿਕ ਤੌਰ ਤੇ ਵੀ ਇੱਕ ਅਧਿਕਾਰ ਹੈ, SGPC ਹੈ, ਅਕਾਲ ਤਖਤ ਦੇ ਜਥੇਦਾਰ ਹੈ, ਉਹ ਕਹਿੰਦੇ ਕਿ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹਾਦਤ ਵਾਲਾ ਦਿਹਾੜਾ ਹੈ ਉਹਨੂੰ ਸ਼ਹਾਦਤ ਦੇ ਤੌਰ ਤੇ ਹੀ ਚੇਤੇ ਕੀਤਾ ਜਾਣਾ ਚਾਹੀਦਾ ਹੈ। ਹੋਰ ਕਈ ਮਾਮਲਿਆਂ 'ਚ ਜਿੱਦਾਂ ਕੇਂਦਰ ਸਰਕਾਰ ਨੇ ਸਹਿਮਤੀ ਦਾ ਪ੍ਰਗਟਾਵਾ ਕੀਤਾ ਹੈ, ਆਉਣ ਵਾਲੇ ਦਿਨਾਂ 'ਚ ਇਹ ਸ਼ਹਾਦਤ ਦਾ ਦਿਹਾੜਾ ਆਉਣ ਵਾਲਾ ਆਪਾਂ ਸਾਰੇ ਜਾਣਦੇ ਹਾਂ। ਉਮੀਦ ਕਰਦੇ ਹਾਂ ਕਿ ਉਸ ਤੋਂ ਪਹਿਲਾਂ ਪਹਿਲਾਂ ਕੇਂਦਰ ਨੂੰ ਵੀ ਇਸ ਮਾਮਲੇ ਤੇ ਵਾਜਬ ਫੈਸਲਾ ਲੈ ਲੈਣਾ ਚਾਹੀਦਾ ਹੈ ਕਿ ਜਿਨ੍ਹਾਂ ਸ਼ਹਾਦਤ ਦਿਹਾੜਿਆਂ ਦਾ ਜ਼ਿਕਰ ਕਰ ਰਹੇ ਹਾਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਿਹਾੜੇ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ ਨਾਂ ਤੇ ਸਿੱਧੇ ਤੌਰ ਤੇ ਕਿਉਂ ਨਾ ਮਨਾਇਆ ਜਾਏ?
ਹੁਣ ਆਪਾਂ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ, ਬੜੀ ਵਾਜਬ ਗੱਲ ਕੀਤੀ ਹੈ ਸੰਤ ਸੀਚੇਵਾਲ ਨੇ, ਬਲਵਿੰਦਰ ਸਿੰਘ ਕੰਗ ਨੇ, ਉਹਨਾਂ ਨੇ ਕੇਂਦਰ ਸਰਕਾਰ ਨੂੰ ਪੱਤਰ ਲਿਖ ਕੇ ਗੱਲ ਕੀਤੀ ਹੈ ਕਿ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਿਹਾੜਾ ਸ਼ਹਾਦਤ ਦਿਹਾੜੇ ਦੇ ਤੌਰ ਤੇ ਉਹਨਾਂ ਦੇ ਨਾਂ ਦੇ ਉੱਪਰ ਸਿੱਧਾ ਹੀ ਮਨਾਇਆ ਜਾਵੇ, ਇਹੀ ਇੱਕ ਚੰਗਾ ਸੁਨੇਹਾ ਜਾਏਗਾ।
ਬਿਲਕੁਲ।
ਇਹੀ ਦੇਖਿਆ ਜਾਏਗਾ ਕਿ ਕੇਂਦਰ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਲੈਂਦਾ ਹੈ ਔਰ ਇਸ ਮੁੱਦੇ ਤੇ ਕੋਈ ਰਾਜਨੀਤੀ ਕਰਨੀ।
ਜੀ ਬਿਲਕੁਲ।
ਦੇਖੋ, ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ, ਗੁਰੂ ਸਾਹਿਬਾਨ ਦੀ ਸ਼ਹਾਦਤ ਬਾਰੇ ਆਪਾਂ ਕਹਿੰਦੇ ਕਿ ਕੌਮੀ ਤੇ ਕੌਮਾਂਤਰੀ ਪੱਧਰ ਤੇ ਮਾਨਤਾ ਦਾ ਸੁਨੇਹਾ ਜਾਂਦਾ ਹੈ, ਦੇਸ਼ ਦੀ ਰੱਖਿਆ ਕੀਤੀ।
ਜੀ ਜੀ।
ਅੱਜ ਭਾਰਤ ਦਾ ਸਰੂਪ ਨਾ ਹੁੰਦਾ ਜੇ ਗੁਰੂ ਸਾਹਿਬਾਨ ਸ਼ਹਾਦਤ ਨਾ ਦਿੰਦੇ। ਤੇ ਫਿਰ ਜਦੋਂ ਐਡੇ ਵੱਡੀਆਂ ਗੱਲਾਂ ਹੋਈਆਂ, ਐਡੇ ਵੱਡੇ ਸੁਨੇਹੇ ਗਏ ਆ, ਤੇ ਇਹਨਾਂ ਮਾਮਲਿਆਂ ਤੇ ਨਿੱਕੀ ਮੋਟੀ ਕਿੰਤੂ ਪਰੰਤੂ ਕਿਸੇ ਵੀ ਤਰ੍ਹਾਂ ਸ਼ੋਭਾ ਨਹੀਂ ਦਿੰਦੀ ਜਾਂ ਇਹਦੇ ਪਿੱਛੇ ਕੋਈ ਮਨੋਰਥ ਹੋਰ ਹੋਏਗਾ, ਇਹ ਤਾਂ ਫਿਰ ਜਿਹੜੇ ਪ੍ਰੋਗਰਾਮ ਬਣਾਉਂਦੇ ਆ ਉਹੀ ਦੱਸ ਸਕਦੇ ਆ।
ਜੀ ਜੀ।
ਜੀ।
ਬਿਲਕੁਲ। ਸਿੱਧੂ ਸਾਹਿਬ, ਅੱਗੇ ਜ਼ਿਕਰ ਮੁੱਖ ਮੰਤਰੀ ਮਾਨ ਹੁਣਾਂ ਦਾ ਕਰਦੇ ਹਾਂ। 10 ਦਿਨਾਂ ਦੇ ਦੌਰੇ ਤੋਂ ਬਾਅਦ ਜਾਪਾਨ ਤੇ ਉਹ ਦੱਖਣੀ ਕੋਰੀਆ ਗਏ ਸਨ ਤੇ ਵਾਪਸ ਅੱਜ ਉਹ ਆ ਗਏ ਨੇ। ਆਉਣ ਸਾਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਜਿੰਨੇ ਵੀ ਅਹਿਮ ਫੈਸਲੇ ਉੱਥੇ ਲਏ ਗਏ, ਜਿੰਨੀਆਂ ਵੀ ਅਹਿਮ ਤਰੀਕੇ ਦੇ ਨਾਲ ਗੱਲਬਾਤਾਂ ਹੋਈਆਂ ਨੇਗੀਆਂ, ਉਹਨਾਂ ਨੂੰ ਸਾਂਝਾ ਕੀਤਾ ਗਿਆ ਤੇ ਉਹਨਾਂ ਨੇ ਦੱਸਿਆ ਕਿ ਮਾਰਚ ਮਹੀਨੇ ਦੇ ਵਿੱਚ ਸਾਰੇ ਨਿਵੇਸ਼ਕਾਂ ਨੇ ਇਸ ਚੀਜ਼ ਲਈ ਹਾਮੀ ਭਰੀ ਹੈ ਕਿ ਉਹ ਆਉਣਗੇ ਪੰਜਾਬ ਤੇ ਮੋਹਾਲੀ ਦੇ ਵਿੱਚ ਜੋ ਵੱਡਾ ਸੰਮੇਲਨ ਹੋ ਰਿਹਾ ਹਿੱਸਾ ਵੀ ਲੈਣਗੇ। ਕਿਵੇਂ ਦੇਖਦੇ ਹੋ, ਕਿਉਂਕਿ ਪੰਜਾਬ ਨੂੰ ਅਜਿਹੇ ਨਿਵੇਸ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਫਿਲਹਾਲ?
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਮੁੱਖ ਮੰਤਰੀ bhagwantmann ਆਏ ਆ ਤੇ ਆਉਂਦੇ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਪ੍ਰੈਸ ਕਾਨਫਰੰਸ ਕਰਨ ਵੇਲੇ ਉਹਨਾਂ ਨੇ ਇੱਕੋ ਸਪਸ਼ਟ ਸੁਨੇਹਾ ਦਿੱਤਾ। ਦੇਖੋ, ਕਹਿੰਦੇ ਚਾਹੇ ਮੁਲਕ ਦਾ ਪ੍ਰਧਾਨ ਮੰਤਰੀ ਹੋਵੇ, ਸੂਬੇ ਦਾ ਮੁੱਖ ਮੰਤਰੀ ਹੋਵੇ, ਜਦੋਂ ਸੂਬੇ ਜਾਂ ਦੇਸ਼ ਦੇ ਹਿੱਤਾਂ ਲਈ ਕਿਧਰੇ ਗੱਲਬਾਤ ਦੂਜੇ ਦੇਸ਼ 'ਚ ਕਰਨ ਲਈ ਜਾਂਦਾ ਹੈ ਤਾਂ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆ ਕੇ ਆਪਣੇ ਲੋਕਾਂ ਨਾਲ ਸਾਂਝ ਪਾਏ, ਦੱਸੇ ਕਿ ਕੀ ਕੀ ਕਰਕੇ ਆਏ ਹੈ। ਇਸੇ ਤਰੀਕੇ ਨਾਲ ਉਹ ਕਹਿੰਦੇ ਮੈਂ ਇਸ ਕਰਕੇ ਜਾਣਕਾਰੀ ਦੇ ਰਿਹਾ ਕਿਉਂਕਿ ਮੈਂ ਜਾਪਾਨ, ਦੱਖਣੀ ਕੋਰੀਆ ਜਾ ਕੇ ਆਇਆ, ਉੱਥੇ ਵੱਖ-ਵੱਖ ਕੰਪਨੀਆਂ ਨਾਲ, ਵੱਖ-ਵੱਖ ਖੇਤਰਾਂ ਦੀਆਂ ਕੰਪਨੀਆਂ, ਉਹਨਾਂ ਨੂੰ ਇੱਕ ਚੰਗਾ ਹੁੰਗਾਰਾ ਮਿਲਿਆ ਜਿਹੜਾ ਹੈਗਾ।
ਬਿਲਕੁਲ।
ਉਸ ਹੁੰਗਾਰੇ ਦਾ ਇੱਕ ਵੱਡਾ ਸਬੂਤ ਇਹ ਵੀ ਹੋਏਗਾ, ਕਹਿੰਦੇ ਕਿ 13 ਤੋਂ ਲੈ ਕੇ 15 ਮਾਰਚ ਤੱਕ ਮੋਹਾਲੀ ਦੇ ਵਿੱਚ ਜਿਹੜਾ ਹੈਗਾ ਇੱਕ ਵਪਾਰਕ ਜਿਹੜਾ ਸਮਿਟ ਹੋਣ ਜਾ ਰਿਹਾ, ਉਸ ਸਮਿਟ ਦੇ ਵਿੱਚ ਜਿਹੜਾ ਹੈਗਾ ਜਾਪਾਨ ਤੇ ਦੱਖਣੀ ਕੋਰੀਆ ਦੇ ਕੰਪਨੀਆਂ ਵੀ ਆਉਣਗੀਆਂ, ਵੱਡੀ ਪੱਧਰ ਤੇ ਨਿਵੇਸ਼ ਦੇ ਸਮਝੌਤੇ ਹੋਣਗੇ, ਸਾਡੀਆਂ ਇੱਥੋਂ ਦੀ ਕੰਪਨੀਆਂ ਨਾਲ ਜਿਹੜੇ ਪਹਿਲਾਂ ਸਮਝੌਤੇ ਚੱਲ ਰਹੇ ਆ ਉਹਨਾਂ 'ਚ ਐਕਸਪੈਂਸ਼ਨ ਹੋਏਗੀ, ਹੋਰ ਨਵੇਂ ਸਮਝੌਤੇ ਵੀ ਹੋਣਗੇ।
ਹੂੰ
ਔਰ ਮੁੱਖ ਮੰਤਰੀ bhagwantmann ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਇਸ ਉਪਰਾਲੇ ਦੇ ਨਾਲ ਪੰਜਾਬ ਦੇ ਹਜ਼ਾਰਾਂ ਜਿਹੜੇ ਲੜਕੇ ਤੇ ਲੜਕੀਆਂ ਹੈਗੇ ਉਹਨਾਂ ਨੂੰ ਰੁਜ਼ਗਾਰ ਮਿਲਣ ਦੀਆਂ ਸੰਭਾਵਨਾਵਾਂ ਦੇ ਮੌਕੇ ਹੈ ਜਿਹੜੇ ਉਜਾਗਰ ਹੋਣਗੇ। ਔਰ ਵੱਡਾ ਉਪਰਾਲਾ ਕੀਤਾ ਗਿਆ। ਪਿਛਲੇ ਕਾਫੀ ਸਮੇਂ ਤੋਂ ਮੁੱਖ ਮੰਤਰੀ bhagwantmann ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ ਕਿ ਖੇਤੀ ਦੇ ਨਾਲ ਨਾਲ ਪੰਜਾਬ ਨੂੰ ਇੰਡਸਟਰੀ ਦੇ ਤੌਰ ਤੇ ਵੀ ਵਿਕਸਿਤ ਕੀਤਾ ਜਾਏ।
ਤੇ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਹੁਣ ਜਾਪਾਨ ਤੇ ਦੱਖਣੀ ਕੋਰੀਆ ਦਾ ਜਿਹੜਾ ਦੌਰਾ ਹੈ, ਜਿੱਦਾਂ ਉਹਨਾਂ ਨੇ ਕਿਹਾ ਹੈ ਕਿ ਕਾਮਯਾਬ ਇੱਕ ਚੰਗਾ ਹੁੰਗਾਰਾ ਮਿਲਿਆ ਦੋਨਾਂ ਹੀ ਮੁਲਕਾਂ ਦੇ ਵਿੱਚ ਜਾ ਕੇ ਉੱਥੋਂ ਦੀਆਂ ਕੰਪਨੀਆਂ ਨਾਲ, ਕਾਰੋਬਾਰੀਆਂ ਨਾਲ, ਖਾਸ ਤੌਰ ਤੇ ਜਿਹੜੇ ਪੰਜਾਬੀ ਕਾਰੋਬਾਰੀ ਆ ਉੱਥੇ, ਉਹਨਾਂ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੂੰ ਵੀ ਕਿਹਾ ਉਹਨੇ ਕਿ ਤੁਹਾਡਾ ਆਪਣਾ ਪੰਜਾਬ ਹੈ, ਆਓ ਆ ਕੇ ਪੰਜਾਬ ਨੂੰ ਵਿਕਸਿਤ ਕਰੋ। ਸੋ ਆਉਣ ਵਾਲੇ ਦਿਨਾਂ 'ਚ ਖੇਤੀ ਦੇ ਨਾਲ ਨਾਲ ਇੱਕ ਇਹ ਵੀ ਲੱਗ ਰਿਹਾ ਕਿ ਪੰਜਾਬ ਜਿਹੜਾ ਹੈਗਾ ਇੰਡਸਟਰੀ ਦੇ ਖੇਤਰ 'ਚ ਵੀ ਇੱਕ ਵੱਡਾ ਪਲਾਂਘ ਪੁੱਟਣ ਜਾ ਰਿਹਾ ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਕਿਸਾਨਾਂ ਵੱਲੋਂ ਅੱਜ ਕੀਤੀ ਗਈ ਕਾਰਵਾਈ ਦਾ। ਡਿਜੀਟਲ ਮੀਟਰ ਜਿਹੜੇ ਲਗਾਏ ਗਏ ਨੇ ਅੱਜ ਕਿਸਾਨਾਂ ਵੱਲੋਂ, ਉਹ ਪੁੱਟ ਦਿੱਤੇ ਗਏ ਨੇ। ਪੁੱਟਣ ਤੋਂ ਬਾਅਦ ਉਹਨਾਂ ਦਾ ਢੇਰ ਲਾ ਲਿਆ ਗਿਆ। ਹਾਲਾਂਕਿ ਕਿਹਾ ਗਿਆ ਕਿ ਉਹ ਬਿਜਲੀ ਵਿਭਾਗ ਨੇ ਜਿਹੜੇ ਉੱਥੇ ਸਬਮਿਟ ਕਰਾ ਦਿੱਤੇ ਜਾਣਗੇ, ਪਰ ਹੁਣ ਸਵਾਲ ਇਹ ਹੈ ਕਿ ਜਿਹੜੇ ਬਿਜਲੀ ਦੇ ਮੀਟਰ ਪੁੱਟ ਦਿੱਤੇ ਗਏ ਨੇ, ਜਿਹੜੇ ਪੁਰਾਣੇ ਤਰ੍ਹਾਂ ਦੇ ਮੀਟਰ ਨੇ, ਕੀ ਉਹ ਮੀਟਰ ਲਾਉਣ ਦੇ ਲਈ ਬਿਜਲੀ ਵਿਭਾਗ ਹੈ ਜਿਹੜਾ ਉਹ ਸਹਿਮਤੀ ਦੇ ਰਿਹਾ ਹੈ? ਜੇਕਰ ਦੇ ਰਿਹਾ ਤਾਂ ਕਦੋਂ ਤੱਕ ਉਹ ਬਿਜਲੀ ਦੇ ਮੀਟਰ ਨੇ ਜਿਹੜੇ ਉਹ ਲੱਗ ਜਾਣਗੇ? ਕਿਉਂਕਿ ਜੇ ਬਿਜਲੀ ਦੇ ਮੀਟਰ ਲੱਗੇ ਨੇ ਤਾਂ ਸਮੱਸਿਆਵਾਂ ਵੀ ਜ਼ਰੂਰ, ਮਾਫ ਕਰਨਾ, ਪੱਟੇ ਨੇ ਤਾਂ ਸਮੱਸਿਆਵਾਂ ਵੀ ਜ਼ਰੂਰ ਖੜੀਆਂ ਹੋਣਗੀਆਂ। ਜੀ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋਗੇ, ਵੱਡੀ ਸਮੱਸਿਆ ਨਹੀਂ, ਇਹ ਤਾਂ ਮੈਂ ਕਹਾਂਗਾ ਕਿ ਬਹੁਤ ਵੱਡਾ ਘਮਸਾਨ ਪੈ ਗਿਆ। ਦੇਖੋ, ਮੀਟਰ ਪੱਟਣ ਦੀ ਤਾਂ ਗੱਲ ਹੀ ਛੱਡੋ, ਮੀਟਰ ਦੀ ਇੱਕ ਤਾਰ ਵੀ ਪੁੱਟੀ ਜਾਏ ਤਾਂ ਘਰ 'ਚ ਸਮੱਸਿਆ ਖੜੀ ਹੋ ਜਾਂਦੀ ਹੈ, ਕੋਈ ਬਿਜਲੀ ਚਲੀ ਜਾਂਦੀ ਹੈ, ਮਹਿਕਮੇ ਤੱਕ ਅਪਰੋਚ ਕੀਤੀ ਜਾਂਦੀ ਹੈ, ਉਹ ਆਉਂਦੇ ਆ, ਦੇਖਦੇ ਆ, ਕੋਈ ਤਾਰ ਦੀ ਛੇੜਛਾੜ ਤਾਂ ਨਹੀਂ ਹੋਈ, ਜਾਣ ਕੇ ਕੀਤੀ ਗਈ ਹੈ, ਕਿਉਂ ਹੋਈ ਹੈ। ਤੇ ਹੁਣ ਤਾਂ ਮੀਟਰ ਹੀ ਪੁੱਟੇ ਗਏ, ਔਰ ਮੀਟਰ ਪੁੱਟੇ ਨਹੀਂ ਗਏ, ਜਿਹੜੇ ਮੀਟਰ ਲਾਹੇ ਗਏ ਹੈ ਉਹ ਲਾ ਕੇ ਮੈਂ ਦੇਖ ਰਿਹਾ ਸੀ ਕਿ ਦਫ਼ਤਰਾਂ ਅੱਗੇ, ਬਿਜਲੀ ਦੇ ਦਫ਼ਤਰਾਂ ਅੱਗੇ ਇੱਦਾਂ ਪਏ ਆ ਜਿਵੇਂ ਖਰਬੂਜਿਆਂ ਦੇ ਢੇਰ ਲੱਗੇ ਹੁੰਦੇ ਆ। ਹੁਣ ਉਹਨਾਂ ਦਾ ਕੀ ਹੋਏਗਾ? ਕਿਸੇ ਅਧਿਕਾਰੀ ਦੀ, ਮੇਰਾ ਆਪਣਾ ਇੱਕ ਜਰਨਲਿਸਟ ਦੇ ਤੌਰ ਤੇ ਅੰਦਾਜ਼ਾ ਹੈ, ਇਹ ਹਿੰਮਤ ਨਹੀਂ ਹੋ ਸਕਦੀ ਕਿ ਜਿਹੜੇ ਲਾਏ ਹੋਏ ਮੀਟਰ ਹੈ ਉਹਨਾਂ ਨੂੰ ਕਿਸ ਖਾਤੇ 'ਚੋਂ ਵਾਪਸ ਲੈਣਗੇ ਤੇ ਕਿਉਂ ਲੈਣਗੇ। ਹੁਣ ਜਿੱਥੋਂ ਤੱਕ ਸਵਾਲ ਹੈ ਕਿਸਾਨ ਜਥੇਬੰਦੀ ਦਾ, ਕਿਸਾਨ ਜਥੇਬੰਦੀ ਜਿਹਦੀ ਅਗਵਾਈ ਸਰਵਣ ਸਿੰਘ ਪੰਧੇਰ ਕਰ ਰਹੇ ਆ, ਉਹ ਸਪਸ਼ਟ ਤੌਰ ਤੇ ਗੱਲ ਕਹਿ ਰਿਹਾ ਕਿ ਅਸੀਂ ਅੱਜ ਕੋਈ ਅਚਾਨਕ ਨਹੀਂ ਮੀਟਰ ਲਾਹੁਣ ਦਾ ਕੰਮ ਕੀਤਾ, ਪਿਛਲੇ ਕਾਫੀ ਦਿਨਾਂ ਤੋਂ ਸਰਕਾਰ ਨੂੰ ਨੋਟਿਸ ਦੇ ਰਹੇ ਹਾਂ, ਕਹਿ ਰਹੇ ਹਾਂ ਕਿ ਜਿਹੜੇ ਬਿਜਲੀ ਸੋਧ ਬਿੱਲ ਹੈਗਾ ਆ ਰਿਹਾ, ਉਹਦਾ ਅਸੀਂ ਵਿਰੋਧ ਕਰ ਰਹੇ ਹਾਂ। ਉਸ ਸੋਧ ਬਿੱਲ ਦੀ ਇੱਕ ਦੇ ਤਾਜ਼ਾ ਐਗਜ਼ਾਮਪਲ ਇਹ ਹੈ ਕਿ ਅਸੀਂ ਜਿਹੜੇ ਇਹ ਮੀਟਰ ਜਿਹੜੇ ਨਵੀਂ ਟੈਕਨੋਲੋਜੀ ਵਾਲੇ ਆ, ਇਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ, ਨਾ ਲਾਏ ਜਾਣ। ਕਹਿੰਦੇ ਮੀਟਰ ਸ਼ੁਰੂਆਤ ਹੈ ਬਿਜਲੀ ਸੋਧ ਬਿੱਲ ਨੂੰ ਅਮਲੀ ਜਾਮਾ ਪਹਿਨਾਉਣ ਦੀ। ਕੱਲ੍ਹ ਨੂੰ ਕੀ ਹੋਏਗਾ? ਕਹਿੰਦੇ ਸਾਰਾ ਕੁਝ ਜਿਹੜਾ ਰਿਕਾਰਡ ਤੇ ਤੋਂ ਆ ਜਾਏਗਾ, ਸਾਡੀਆਂ ਸਬਸਿਡੀਆਂ ਵੀ ਖਤਮ, ਜਿਹੜੇ ਰਿਆਇਤਾਂ ਉਹ ਵੀ ਖਤਮ, ਬਿਜਲੀ ਵੀ ਮਹਿੰਗੇ ਭਾਅ ਔਰ ਕਾਰਪੋਰੇਟ ਅਦਾਰਿਆਂ ਦੇ ਹਵਾਲੇ ਹੋ ਜਾਏਗਾ ਸਾਡਾ ਪਬਲਿਕ ਸੈਕਟਰ। ਬਹੁਤ ਕੁਝ ਕਿਹਾ ਜਾ ਰਿਹਾ, ਕਹਿੰਦੇ ਅਸੀਂ ਇਸ ਦੇ ਖਿਲਾਫ ਡਟ ਕੇ ਲੜਾਈ ਲੜਾਂਗੇ। ਸੋ ਇਹ ਚੱਲਦਿਆਂ ਜਿਹੜਾ ਹੁਣ ਜਿਹੜੇ ਬਿਜਲੀ ਮੀਟਰ ਲਹਿ ਗਏ, ਲੱਥ ਗਏ ਆ, ਜਿਹਦੀ ਤੁਸੀਂ ਗੱਲ ਕੀਤੀ ਹੈ, ਨਾ ਤਾਂ ਅਧਿਕਾਰਤ ਤੌਰ ਤੇ ਕੋਈ ਅਧਿਕਾਰੀ ਮੀਡੀਆ ਸਾਹਮਣੇ ਆ ਕੇ ਕਹਿਣ ਲਈ ਤਿਆਰ ਹੈ ਕਿ ਅਸੀਂ ਕੀ ਕਰਾਂਗੇ, ਲਵਾਂਗੇ ਜਾਂ ਨਹੀਂ ਲਵਾਂਗੇ।
ਇਹ ਕਿਸਾਨ ਜ਼ਰੂਰ ਆ ਆਪਣੀ ਇਮਾਨਦਾਰੀ ਨਾਲ ਮੀਟਰਾਂ ਦਾ ਕੀਤਾ ਕੋਈ ਨਹੀਂ, ਉਹਨਾਂ ਨੇ ਲਾਹੇ ਹੈ, ਲਾ ਕੇ ਤੇ ਬਿਜਲੀ ਦੇ ਦਫ਼ਤਰਾਂ ਅੱਗੇ ਜਿੱਥੇ ਜਿੱਥੇ ਉਹਨਾਂ ਨੂੰ ਮੌਕਾ ਮਿਲਿਆ ਉੱਥੇ ਲਿਆ ਕੇ ਰੱਖੀ ਬੈਠੇ ਆ। ਹੁਣ ਉਹ ਵਾਪਸ ਲਏ ਜਾਣਗੇ, ਨਹੀਂ ਲਏ ਜਾਣਗੇ, ਜੇ ਲਏ ਜਾਣਗੇ ਤਾਂ ਕਿਸ ਕਪੈਸਿਟੀ 'ਚ ਲਏ ਜਾਣਗੇ, ਇੱਕ ਬੜਾ ਵੱਡਾ ਇੱਕ ਉਲਝਣ ਪੈਦਾ ਹੋ ਗਈ ਹੈ। ਔਰ ਜਿਨ੍ਹਾਂ ਘਰਾਂ 'ਚੋਂ ਮੀਟਰ ਲੱਥ ਗਏ ਹੈ ਉਹਨਾਂ ਘਰਾਂ 'ਚ ਬਿਜਲੀ ਕਿਵੇਂ ਸਪਲਾਈ ਹੋਏਗੀ, ਕੀ ਉਹਦਾ ਰਿਕਾਰਡ ਹੋਏਗਾ। ਕਈ ਕਿਸਾਨ ਤਾਂ ਇਹ ਵੀ ਆਗੂ ਵੀ ਕਹਿ ਰਹੇ ਆ, ਕਹਿੰਦੇ ਦੇਖੋ ਜੀ ਹੁਣ ਜਿੱਥੋਂ ਮੀਟਰ ਲੱਥੇ ਆ ਉੱਥੋਂ ਸਿੱਧੀਆਂ ਤਾਰਾਂ ਜਿਹੜੀਆਂ ਹੈਗੀਆਂ ਜੋੜ ਦਿੱਤੀਆਂ ਹੈਗੀਆਂ। ਯਾਨੀ ਅੱਗੇ ਤਾਂ bhagwantmann ਦਾ ਐਲਾਨ ਕੀਤਾ ਸੀ ਕਿ 300 ਯੂਨਿਟਾਂ ਤੱਕ ਬਿਜਲੀ ਸਪਲਾਈ ਮੁਫਤ ਮਿਲੇਗੀ। ਹੁਣ ਜਿੱਥੋਂ ਲੱਗਦਾ ਕਿ ਬਿਜਲੀ ਦੇ ਮੀਟਰ ਹੀ ਲੱਥ ਗਏ ਹੈ ਉੱਥੇ ਪੂਰੀ ਦੀ ਪੂਰੀ ਬਿਜਲੀ ਮੁਫਤ ਜਾਣੀ ਸ਼ੁਰੂ ਹੋ ਗਈ ਹੈ।
ਬਿਲਕੁਲ।
ਹੁਣ ਇਹ ਕਿੰਨੇ ਦਿਨ ਚੱਲੇਗਾ ਮੁਫਤ ਦਾ ਭਾਖੜਾ ਡੈਮ, ਇਹ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਪਰ ਕਿਸਾਨਾਂ ਦੀ ਆਪਣੀ ਥਾਂ ਦੇ ਉੱਤੇ ਉਹ ਕਹਿੰਦੇ ਸਾਡੀ ਸੁਣਵਾਈ ਕੋਈ ਨਹੀਂ। ਇੱਕ ਦਿਨ ਬਾਅਦ ਚ ਜਿਹੜੀ ਹੁਣ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਮੀਟਿੰਗ ਕਰਕੇ ਹਟਿਆ, ਉਹਨਾਂ ਵੱਲੋਂ ਵੀ ਸਾਰੀ ਲਾਮਬੰਦ ਕੀਤਾ ਜਾ ਰਿਹਾ ਸਿਸਟਮ। ਔਰ 13 ਦਸੰਬਰ ਨੂੰ ਵੱਡੀ ਪੱਧਰ ਉੱਤੇ ਫਿਰ ਇੱਕ ਮੀਟਿੰਗ ਕਰਕੇ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਬਿਜਲੀ ਦੇ ਜਿਹੜੇ ਨਵਾਂ ਸੋਧ ਬਿੱਲ ਆ ਰਿਹਾ ਉਹਦਾ ਕਿਵੇਂ ਵਿਰੋਧ ਕੀਤਾ ਜਾਏ ਔਰ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਮੰਨੀਆਂ ਜਾ ਰਹੀਆਂ ਉਹਨਾਂ ਲਈ ਕਿਵੇਂ ਦਬਾਅ ਬਣਾਇਆ ਜਾਏ। ਸੋ ਚਾਹੇ ਕਿਸਾਨ ਜਥੇਬੰਦੀਆਂ ਆਪਣੇ ਆਪਣੇ ਤੌਰ ਤੇ ਲੜਾਈ ਲੜ ਰਹੀਆਂ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਅਕਸਰ ਕਿ ਬਿਜਲੀ ਸੋਧ ਬਿੱਲ ਨੂੰ ਲੈ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਮਾਮਲੇ ਤੇ ਇਸ ਨੁਕਤੇ ਤੇ ਘੱਟੋ ਘੱਟ ਇੱਕ ਹੈ ਔਰ ਅਗਲੇ ਦਿਨਾਂ 'ਚ ਹੋ ਸਕਦਾ ਹੈ ਕਿ ਲੜਾਈ ਲਈ ਵੱਡਾ ਇੱਕ ਵਜ੍ਹਾ ਕਾਰਨ ਬਣੇਗੀ, ਕਿਉਂਕਿ ਜੇ ਬਿਜਲੀ ਦੇ ਮੀਟਰ ਹੀ ਪੁੱਟੇ ਗਏ ਤਾਂ ਫਿਰ ਜਾਂ ਤਾਂ ਸਰਕਾਰ ਨੂੰ ਕੋਈ ਫੈਸਲਾ ਲੈਣਾ ਪਏਗਾ ਜਾਂ ਇਸ ਮਾਮਲੇ ਤੇ ਕੋਈ ਨਾ ਕੋਈ ਨਵਾਂ ਜਿਹੜਾ ਹੈਗਾ ਹੋਰ ਕੋਈ ਜਿਹੜਾ ਹੈਗਾ ਪਹਿਲੂ ਆਏਗਾ ਕਿ ਕਿਸ ਤਰ੍ਹਾਂ ਇਸ ਮਸਲੇ ਦਾ ਨਿਪਟਾਰਾ ਕੀਤਾ ਜਾ ਸਕਦਾ ਹੈ। ਘੱਟੋ ਘੱਟ ਪੰਜਾਬ 'ਚ ਜ਼ਰੂਰ ਮੈਂ ਸਮਝਦਾ ਕਿ ਵੱਡੀ ਪੱਧਰ ਤੇ ਇੱਕ ਹੜਕੰਪ ਕਹਿ ਲਓ, ਇੱਕ ਦਵੰਦ ਕਹਿ ਲਓ, ਇੱਕ ਭੁਚਾਲ ਕਹਿ ਲਓ, ਬਿਜਲੀ ਮੀਟਰਾਂ ਦੀ ਪੁਟਾਈ ਦੇ ਨਾਲ, ਲੁਹਾਈ ਦੇ ਨਾਲ ਸ਼ੁਰੂ ਹੋ ਗਿਆ। ਸਰਕਾਰ ਦੀ ਜ਼ਿੰਮੇਵਾਰੀ ਇਸ ਕਰਕੇ ਬਣਦੀ ਹੈ ਕਿਉਂਕਿ ਕਿਸਾਨ ਕਹਿੰਦੇ ਕਿ ਅਸੀਂ ਤਾਂ ਪਿਛਲੇ ਸਮੇਂ ਤੋਂ ਲਗਾਤਾਰ ਕਹਿ ਰਹੇ ਹਾਂ ਕਿ ਸਿਸਟਮ ਸਾਨੂੰ ਪਰਵਾਹ ਨਹੀਂ, ਕਿਉਂ ਸਾਡੇ ਸਿਰ ਤੇ ਜ਼ਬਰਦਸਤੀ ਮੀਟਰ ਮੜ੍ਹੇ ਜਾ ਰਹੇ ਹੈ। ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚੋਂ ਜੋ ਇੱਕ ਕਥਿਤ ਆਡੀਓ ਵਾਇਰਲ ਹੋਈ ਹੈ, ਜਿਹੜੇ ਕਿ ਇਲਜ਼ਾਮ ਲੱਗੇ ਨੇ ਕਿ ਪੰਜਾਬ ਪੁਲਿਸ ਦੀ ਹੈ, ਜਿਸ ਦੇ ਵਿੱਚ ਚੋਣਾਂ ਨੂੰ ਲੈ ਕੇ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਕੁਝ ਕਿਹਾ ਗਿਆ ਹੈ। ਸੋ ਬੇਸ਼ੱਕ ਪੰਜਾਬ ਪੁਲਿਸ ਨੇ ਉਸ ਤੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ, ਮੁਨੱਕਰ ਹੋਈ ਹੈ, ਪਰ ਇਹ ਮਾਮਲਾ ਜਿਹੜਾ ਹੁਣ ਹਾਈ ਕੋਰਟ ਪਹੁੰਚ ਚੁੱਕਿਆ ਹੈ। ਹਾਈ ਕੋਰਟ ਦੇ ਵਿੱਚ akalidal ਤੇ congress ਦੋਨੋਂ ਹੀ ਪਹੁੰਚੇ ਨੇ। ਸੋ ਇਸ ਮਾਮਲੇ ਦੀ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਇਹ ਹੁਕਮ ਦਿੱਤੇ ਨੇ ਕਿ ਇਸ ਆਡੀਓ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾਏਗੀ ਤੇ ਜਿਹੜੀ ਜਾਂਚ ਹੈ ਉਹ ਚੰਡੀਗੜ੍ਹ ਦੀ ਇੱਕ ਲੈਬ ਤੋਂ ਕਰਾਈ ਜਾਏਗੀ, ਜਿਹੜੀ ਕਿ ਯੂਟੀ ਦੇ ਅੰਡਰ ਹੈ। ਸੋ ਉਸ ਤੋਂ ਇਲਾਵਾ ਜਿਹੜੇ ਪਟਿਆਲਾ ਦੇ ਐਸਐਸਪੀ ਨੇ ਵਰੁਣ ਸ਼ਰਮਾ, ਉਹਨਾਂ ਨੂੰ ਇੱਕ ਹਫ਼ਤੇ ਦੀ ਛੁੱਟੀ ਤੇ ਹੈ ਜਿਹੜਾ ਉਹ ਭੇਜ ਦਿੱਤਾ ਗਿਆ। ਸੋ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਹੋਣ ਤੋਂ ਬਾਅਦ ਕੀ ਨਿਕਲਦਾ ਹੈ, ਕਿਉਂਕਿ ਕਿਹਾ ਗਿਆ ਕਿ ਉਹ AI ਦੇ ਨਾਲ ਬਣਾਈ ਗਈ ਆਡੀਓ ਹੈ, ਕਿੰਨੀ AI ਨਾਲ ਬਣਾਈ ਹੈ ਕਿੰਨੀ ਨਹੀਂ, ਉਹ ਜਾਂਚ ਤੋਂ ਬਾਅਦ ਹੈ ਜਿਹੜਾ ਉਹ ਪਤਾ ਲੱਗੇਗਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।